ਦੋਸਤੋ, ਅੱਜ ਅਚਾਨਕ ਜਦੋਂ ਮੈਂ ਬਾਹਰ ਨਿਕਲਿਆ ਤੇ ਮੈਂ ਦੇਖਿਆ ਕੁਦਰਤ ਦਾ ਇੱਕ ਬਹੁਤ ਹੀ ਖੂਬਸੂਰਤ ਨਜ਼ਾਰਾ ਕਿ ਜਿਹੜੇ ਮੌਸਮ ਹੈ ਉਹ ਬਦਲ ਗਿਆ ਇੱਕਦਮ। ਚਾਰੋਂ ਤਰਫ ਜਿਹੜੀ ਆ ਉਹ ਬਰਫ਼ ਜਿਹੜੀ ਆ ਉਹ ਪੈ ਗਈ। ਤੇ ਅਗਰ ਤੁਸੀਂ ਦੇਖੋ ਕਿ ਜਿਹੜਾ ਇਹ ਬਦਲਿਆ ਹੋਇਆ ਮੌਸਮ ਕਿੰਨਾ ਖੂਬਸੂਰਤ ਹੈ। ਪਰ ਇਹਦੇ ਵਿੱਚ ਇੱਕ ਖਾਸ ਗੱਲ ਮੈਂ ਕਰਨੀ ਚਾਹੁੰਦਾ ਆ ਕਿ ਇਹ ਜਦੋਂ ਅਚਾਨਕ ਸਾਡੀ ਵੀ ਜ਼ਿੰਦਗੀ 'ਚ ਬਹੁਤ ਕੁਝ ਇਸ ਤਰ੍ਹਾਂ ਬਦਲ ਜਾਂਦਾ ਆ ਅਚਾਨਕ, ਜਿਹੜੇ ਲੋਕ ਫਿਊਚਰ ਨੂੰ ਲੈ ਕੇ ਥੋੜ੍ਹੇ ਜਿਹੜੇ ਆ ਉਹ ਸਾਵਧਾਨ ਹੁੰਦੇ ਆ, ਉਹ ਐਸੇ ਦੇ ਵਿੱਚ ਪਹਿਲਾਂ ਹੀ ਆਉਣ ਵਾਲੇ ਜਿਹੜੇ ਵਕਤ ਦੇ ਵਿੱਚ ਪ੍ਰੋਬਲਮ ਆਉਣੀ ਆ, ਜਿਸ ਤਰ੍ਹਾਂ ਸਨੋ ਦੇ ਵਿੱਚ ਹੈ, ਇਹਨੂੰ ਇੱਕ ਸ਼ੱਬਲ ਚਾਹੀਦੀ ਹੁੰਦੀ ਹੈ ਹਰ ਘਰ ਦੇ ਵਿੱਚ ਇੱਕ ਤੋਂ ਜ਼ਿਆਦਾ, ਪਲੱਸ ਲੂਣ ਰੱਖਣਾ ਪੈਂਦਾ, ਕਈ ਸਨੋ ਹਟਾਉਣ ਵਾਲੀਆਂ ਮਸ਼ੀਨਾਂ ਵੀ ਲੋਕੀ ਯੂਜ਼ ਕਰਦੇ ਆ। ਤੇ ਅਗਰ ਅਸੀਂ ਵੀ ਜ਼ਿੰਦਗੀ 'ਚ ਦੇਖੀਏ, ਸਾਡੀ ਵੀ ਜ਼ਿੰਦਗੀ ਦੇ ਵਿੱਚ ਫਿਊਚਰ ਦੇ ਵਿੱਚ ਕਿਸ ਵਕਤ ਕੀ ਹੋ ਜਾਏ, ਅਗਰ ਥੋੜ੍ਹਾ ਜਿਹਾ ਪ੍ਰਿਪੇਅਰ ਰਹੀਏ ਤਾਂ ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਕਾਟਵਾਂ, ਕੀੜੀਆਂ, ਪੰਛੀ ਵੀ ਨੇਚਰ ਦੇ ਨਾਲ ਜੁੜੇ, ਉਹਨਾਂ ਨੂੰ ਵੀ ਪਤਾ ਆ ਕਿਸੇ ਵੀ ਵਕਤ ਜ਼ਿੰਦਗੀ ਦੇ ਵਿੱਚ ਤੂਫਾਨ ਆ ਸਕਦੇ ਆ। ਸੋ ਦੋਸਤੋ, ਇਨਸਾਨ ਇੱਕ ਐਸਾ ਹੈ ਜਿਹੜਾ ਕੁਛ ਐਸੀਆਂ ਮਤਲਬ ਜਿਹੜੀਆਂ ਪ੍ਰੋਬਲਮ ਉਹਦੀ ਜ਼ਿੰਦਗੀ 'ਚ ਅਚਾਨਕ ਆਉਂਦੀਆਂ, ਉਹਨਾਂ ਦੇ ਲਈ ਉਹਨੂੰ ਸਮਝ ਨਹੀਂ ਲੱਗਦਾ ਫਿਰ ਉਹਦਾ ਇਲਾਜ ਕੀ ਕਰੇ। ਸੋ ਉਹ ਇਲਾਜ ਜਿਹੜੇ ਹੈਗੇ ਆ ਫਿਰ ਉਹ ਕੁਦਰਤ, ਪਰਮਾਤਮਾ, ਰੱਬ ਤੋਂ ਉਹ ਉਹਨਾਂ ਦੇ ਦੂਜੇ ਲੱਭਦਾ ਫਿਰਦਾ। ਅਸਲ ਦੇ ਵਿੱਚ ਸਾਡੇ ਕਰਮ ਹੀ ਸਾਡੇ ਜਿਹੜੇ ਹੈਗੇ ਆ ਹਰ ਤਰੀਕੇ ਦੇ ਜਿਹੜੇ ਚੰਗੇ ਮਾੜੇ ਤੂਫਾਨਾਂ ਦਾ ਜ਼ਿੰਮੇਵਾਰ ਨੇ। ਸੋ ਦੋਸਤੋ, ਜਿੰਨੀ ਜਲਦੀ ਆਪਾਂ ਆਪਣੇ ਅੱਛੇ ਕਰਮ ਕਰੀਏ, ਅੱਛਾ ਆਪਣੇ ਆਪ ਨੂੰ ਸੁਧਾਰੀਏ, ਉਨੇ ਹੀ ਜਲਦੀ ਫਿਰ ਜਿਹੜਾ ਜਿਹੜਾ ਬੰਦਾ ਫਿਊਚਰ ਆਪਣਾ ਸਿਕਿਉਰ ਕਰ ਲੈਂਦਾ ਆ, ਉਹ ਫਿਰ ਪ੍ਰੈਜ਼ੈਂਟ ਐਸ ਮੋਮੈਂਟ ਇਹੋ ਜਿਹੀਆਂ ਬਿਊਟੀਫੁਲ ਮੋਮੈਂਟਸ ਨੂੰ ਫਿਰ ਉਹ ਇੰਜੋਏ ਕਰਨਾ ਸ਼ੁਰੂ ਕਰਦਾ ਹੈ। ਫਿਊਚਰ ਸਿਕਿਉਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਰੋੜਾਂ ਕਮਾਉਣੇ ਆ। ਇਨਸਾਨ ਦੀ ਜ਼ਰੂਰਤ ਕਿੰਨੀ ਆ, ਦੇਖੋ ਨਾ ਕਾਟੋਆਂ, ਇਹਨਾਂ ਨੂੰ ਨਹੀਂ ਇਸ ਵਕਤ ਭੋਜਨ ਚਾਹੀਦਾ, ਇਹਨਾਂ ਦੇ ਕੋਲ ਕਿਹੜੀਆਂ ਕੋਠੀਆਂ ਇਸ ਵਕਤ, ਸਭ ਜੰਮਿਆ ਪਿਆ ਇਸ ਵਕਤ। ਦੇਖੋ ਆਲੇ ਦੁਆਲੇ ਕੌਣ ਹੈ ਇਹ ਪੰਛੀਆਂ ਨੂੰ, ਇਹ ਜਿਹੜੇ ਹੈ ਇਹਨਾਂ ਨੂੰ ਕੌਣ ਪਾਲਣ ਵਾਲਾ? ਪਰਮਾਤਮਾ ਤੇ ਭਰੋਸਾ ਹੈ ਜਿਹਨਾਂ ਨੂੰ, ਉਹ ਆਪੇ ਉਹਨਾਂ ਨੂੰ ਪਾਲਦਾ। ਸੋ ਦੋਸਤੋ, ਇਸ ਖੂਬਸੂਰਤ ਦ੍ਰਿਸ਼ ਦੇ ਨਾਲ ਮੈਂ ਘੁੰਮ ਰਿਹਾ, ਮੈਂ ਮੇਰੇ ਮਨ 'ਚ ਆਇਆ ਮੈਂ ਆਪਣੇ ਵੀਡੀਓ ਦੇਖਣ ਵਾਲਿਆਂ ਨੂੰ ਵੀ ਇਹੋ ਜਿਹੀਆਂ ਖੂਬਸੂਰਤ ਜਿਹੜੀਆਂ ਪਲੇਸ ਹੈਗੀਆਂ ਉਹਨਾਂ ਦੇ ਦਰਸ਼ਨ ਕਰਾਵਾਂ। ਸੋ ਆ ਬਹੁਤ ਸੋਹਣੇ ਦੇਖੋ ਦਰਖਤਾਂ ਕਿੰਨੇ ਪੁਰਾਣੇ ਤੇ ਕਿੰਨੇ ਉੱਚੇ ਆ ਲੱਗਿਓ। ਐਂਡ I hope ਤੁਸੀਂ ਇਹਨੂੰ ਇੰਜੋਏ ਕਰੋਗੇ। So again, second January, Canada, happy new year.